ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਬਾਂਗਰ। ਮੇਰੀ ਭਣੀਵੀਂ ਦਾ ਵਿਆਹ ਸੀ ਪਿੰਡ, ਤੇ ਮੈਂ ਕਾਦੀਆਂ ਆਉਂਦਿਆ ਹਾਂ ਸਮਾਨ ਲੈਣ ਵਾਸਤੇ ਕੁਛ, ਤੇ ਇੱਕ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਵੀ ਇਹਨੇ ਪੀਤੀ ਆ, ਇਹਨੇ ਸੰਗਲ ਮਾਰ ਕੇ ਵੀ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਨਾਲੇ ਪੱਗ ਲਾਹੀ ਮੇਰੀ।
ਵੀਡੀਓ ਬਣ ਲੈਣ ਦੋ ਮਾੜੀ ਜੀ। ਦੱਸੋ ਭਾਜੀ, ਬਿਆਨ ਦਿਓ ਆਪਣੇ। ਮਾਰਿਆ ਕੀ ਗਿਆ ਵਾ?
ਉਹਦਾ ਮੜਿਆ ਕਰੋ ਵੀ ਠੀਕ ਹੈ, ਦਾਰੂ ਭੱਜ ਗੱਡੀ ਮਾਰੀ ਆ, ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਤੇ ਸੰਗਲ ਵੱਜਾ।
ਦੇਖੋ, ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼ ਕਰ
ਗੱਡੀ ਦਾ ਹਾਲ ਵੇਖੋ ਭਲਾ ਕੀ ਕੀਤਾ, ਨਵੀਂ ਗੱਡੀ ਮੇਰੀ।
ਨਾਲੇ ਪੱਗ ਲਾਹੀ ਆ, ਵਾਲ ਪੁੱਟੇ ਆ, ਪੱਗ ਫੜ ਓਏ।
ਇੱਕ ਮਿੰਟ, ਉਹਦੀ ਗੱਡੀ ਚੋਂ ਕੋਈ ਸਮਾਨ ਚੁੱਕ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਤੂੰ ਵਰਦੀ ਪਈ
ਮੁਲਾਜ਼ਮ ਬੰਦਾ ਨਾ ਉਹ ਉਹਨੂੰ।
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਚੱਲੇ ਆ ਯਾਰ। ਤੂੰ ਤੂੰ ਗੱਡੀ ਗੱਡੀ ਨੂੰ ਚੈੱਕ ਕਰਦੇ ਆ ਅਸੀਂ ਯਾਰ ਮਾਰੀ ਆ ਤੇ ਵਿੱਚੇ ਗਿਆ ਅਸੀਂ।
ਤੁਹਾਨੂੰ ਦੱਸਣੇ ਆ ਚੀਜ਼ ਮਾਰੀ ਉਹਨੇ ਗੱਡੀ ਦੇ।
ਭਾਜੀ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਗੁਰ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਥਰੇ 'ਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥੋਂ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥੋਂ ਪਾਈ ਹੋਣ, ਦੂਜੇ ਨੇ ਡੰਡਾ ਲੈ ਕੇ ਮੇਰੇ ਸਿ- ਮੋਟਾ ਇਹ- ਕੰਡਿਆਂ ਵਾਲਾ ਲੈ ਕੇ ਮੇਰੇ ਸਿਰ 'ਚ ਮਾਰਿਆ। ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਹੱਥੀਂ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਹਜ਼ਾ ਕਰ- ਕੀਤਾ ਜਾਵੇ। ਮੰਗ ਕਿ ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਬਾਂਗਰ। ਮੇਰੀ ਭਣੀਵੀਂ ਦਾ ਵਿਆਹ ਸੀ ਪਿੰਡ, ਤੇ ਮੈਂ ਕਾਦੀਆਂ ਆਉਂਦਿਆ ਹਾਂ ਸਮਾਨ ਲੈਣ ਵਾਸਤੇ ਕੁਛ, ਤੇ ਇੱਕ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ।
ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਵੀ ਇਹਨੇ ਪੀਤੀ ਆ, ਇਹਨੇ ਸੰਗਲ ਮਾਰ ਕੇ ਵੀ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਨਾਲੇ ਪੱਗ ਲਾਈ ਮੇਰੀ ਵਾਲਾ ਆਪਣਾ ਹੀ ਸੰਗਲ ਦੇ ਵੱਜਾ ਆ।
ਹੱਥ ਕੜੀ ਉਹਦੇ ਕੋਲ ਹੱਥ ਕੜੀ ਵੱਜੀ ਉਹਦੇ ਘੁੰਮ ਘੁੰਮ ਕੇ।
ਉਹਦੀ ਪੁਰਾਣੀ ਇਹਦੀ ਪੁਰਾਣੀ ਖੋਹ ਕੇ ਤੇ ਰੱਖਣੀ ਕਿ ਨਹੀਂ?
ਉਹਦੀ ਪਰ
ਤੁਸੀਂ ਇਹਦਾ ਮੁਆਇਨਾ ਕਰਾਓਗੇ?
ਹਾਂਜੀ,
ਡਾਕਟਰੀ ਮੁਆਇਨਾ ਕਰਾਓਗੇ ਇਹਦਾ?
ਆ ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ ਇਹਦਾ।
ਤੇ ਕੀ ਮੰਗਦੇ ਤੁਹਾਡੀ?
ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ, ਕਹਿੰਦਾ ਤੈਨੂੰ ਫੱਟੇ ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ ਕੌਣ।
ਪਤਾ ਕਿਹੜੇ ਪਿੰਡ ਦਾ ਤੁਹਾਡੀ ਦੁਸ਼ਮਣੀ ਕਿ ਪਹਿਲੀ?
ਨਾ ਦਾ ਆਰਾਮ ਨਾਲ ਹੁੰਦਾ ਇਹਨੇ ਸੌਦਾ ਲੈਣ, ਸਾਡੇ ਤੇ ਕੋਈ ਗੱਲਬਾਤ ਨਹੀਂ।
ਕੋਈ ਦੁਸ਼ਮਣੀ ਨਹੀਂ ਦਾ, ਰਾਹ ਦਾ ਟਕਰਾਅ ਵਾ, ਸਾਡੀ ਤੇ ਗੱਲਬਾਤ ਕੋਈ ਨਹੀਂ।
ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਅਚਨਚੇਤ ਇਹਨੇ ਗੱਡੀ ਮਾਰਤੀ ਆਉਂਦਿਆਂ। ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਉਹਨੂੰ ਗਲਮਿਆ ਫੜ ਲਿਆ ਇੰਨਾ ਹੀ ਵੀ ਇਹਦਾ ਤੇ ਮੁਲਾਜ਼ਮ ਹੋਏਗਾ, ਠੀਕ ਆ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਤੇ ਇਹਨੇ ਨਾਲ ਹੀ ਬਾ ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਛੱਡ ਕੇ ਪ- ਪੱਗ ਲਾਤੀ ਹੈ। ਬੇਅਦਬੀ ਕੀਤੀ ਗਈ ਪੂਰੀ ਆ, ਪੱਗ ਸਾਡੇ ਹੱਥ 'ਚ ਆ।
ਤੇ ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਰੱਜਿਆ ਵਾ, ਉਹਦਾ ਮੁਲਾਜ਼ਮ ਹੋਣਾ ਚਾਹੀਦਾ ਵਾ।
ਪਰ ਜਿਆ ਵੇਖੋ ਜਾ ਕੇ ਤੁਹਾਡੇ ਸਾਹਮਣੇ ਧਮਕੀਆਂ ਦੇਗਾ।
ਦੋਨਾਂ ਤਰ੍ਹਾਂ ਦਾ ਆਪਸ ਵਿੱਚ ਤਕਰਾਰ ਹੋਇਆ।
ਜੀ।
ਗੱਡੀਆਂ ਦੋਨੇ ਲਵਾ ਲਈਆਂ ਨੇ। ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇੱਕ ਉਹ ਮੁਲਾਜ਼ਮ ਵੀ ਹੈਗਾ ਵਿੱਚ ਕੋਈ?
ਹੈਗਾ ਮੁਲਾਜ਼ਮ ਕਰਮਚਾਰੀ ਹੈਗਾ।
ਤੇ ਕਹਿੰਦੇ ਉਹਨੇ ਡਰਿੰਕ ਕੀਤੀ, ਕੋਈ ਹੈ ਕੋਈ ਇਹ ਲੱਗਦਾ ਕੋਈ?
ਕੋਈ ਡਰਿੰਕ ਟਰੰਕ ਨਹੀਂ ਕੀਤੀ। ਉਹਦੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਜ਼ਾ ਲੱਗਿਆ ਕਰਾਉਣ।
ਤੇ।
ਨਹੀਂ, ਲੱਗੀ ਸੱਟ ਤੇ ਹੈਗੀ ਹੈ, ਪਰ ਫਿਰ ਮੈਡੀਕਲ ਹੋਣ ਤੋਂ ਉਹਦੀ ਬਣਦੀ ਰਿਪੋਰਟ ਕਰ ਰਹੀ।